ਦੋਸਤੋ, ਅਡੋਲਫ ਹਿਟਲਰ ਕੌਣ ਸੀ ਅਤੇ ਉਸ ਦੀ ਮੌਤ ਕਿਵੇਂ ਹੋਈ, ਆਓ ਜਾਣਦੇ ਹਾਂ ਇਸ ਦੇ ਬਾਰੇ।
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, ਦੁਨੀਆ ਦਾ ਸਭ ਤੋਂ ਜ਼ਾਲਮ ਤਾਨਾਸ਼ਾਹ ਹਿਟਲਰ ਕਾਇਰਾਂ ਵਾਂਗ ਮਰ ਗਿਆ। ਹਿਟਲਰ ਨੇ ਆਪਣੀ ਪਤਨੀ ਈਵਾ ਬਰੌਨ ਨਾਲ ਤੀਹ ਅਪ੍ਰੈਲ ਉੱਨੀ ਸੌ ਪੰਤਾਲੀ ਨੂੰ ਬਰਲਿਨ ਵਿੱਚ ਇੱਕ ਜ਼ਮੀਨ ਤੋਂ ਪੰਜਾਹ ਫੁੱਟ ਹੇਠਾਂ ਇੱਕ ਬੰਕਰ ਵਿੱਚ ਗੋਲੀ ਮਾਰ ਕੇ ਆਤਮ ਹੱਤਿਆ ਕਰ ਲਈ ਸੀ, ਜਦੋਂ ਕਿ ਸੋਵੀਅਤ ਫੌਜਾਂ ਦੁਆਰਾ ਘੇਰਿਆ ਗਿਆ ਸੀ। ਦੋਸਤੋ, ਜਦੋਂ ਵੀ ਤਾਨਾਸ਼ਾਹੀ ਦੀ ਗੱਲ ਹੁੰਦੀ ਹੈ ਤਾਂ ਹਿਟਲਰ ਦਾ ਨਾਂ ਸਭ ਤੋਂ ਪਹਿਲਾਂ ਆਉਂਦਾ ਹੈ, ਪਰ ਲੋਕ ਜਰਮਨ ਤਾਨਾਸ਼ਾਹ ਹਿਟਲਰ ਨੂੰ ਹੀਰੋ ਮੰਨਦੇ ਹਨ, ਜਦਕਿ ਕੁਝ ਲੋਕ ਉਸ ਨੂੰ ਖਲਨਾਇਕ ਮੰਨਦੇ ਹਨ। ਹਾਲਾਂਕਿ ਹਿਟਲਰ ਵੀਹਵੀਂ ਸਦੀ ਦਾ ਸਭ ਤੋਂ ਜ਼ਾਲਮ ਤਾਨਾਸ਼ਾਹ ਸੀ। ਜਦੋਂ ਹਿਟਲਰ ਉੱਨੀ ਸੌ ਤੇਤੀ ਵਿੱਚ ਜਰਮਨੀ ਵਿੱਚ ਸੱਤਾ ਵਿੱਚ ਆਇਆ ਤਾਂ ਉਸਨੇ ਛੇ ਸਾਲਾਂ ਵਿੱਚ ਲਗਭਗ ਸੱਠ ਲੱਖ ਯਹੂਦੀਆਂ ਦਾ ਕਤਲ ਕਰ ਦਿੱਤਾ ਸੀ। ਇਹਨਾਂ ਵਿੱਚੋਂ ਲਗਭਗ ਪੰਦਰਾਂ ਲੱਖ ਬੱਚੇ ਵੀ ਸ਼ਾਮਲ ਸਨ। ਦੋਸਤੋ, ਹਿਟਲਰ ਨੂੰ ਲੈ ਕੇ ਪੂਰੀ ਦੁਨੀਆ ਵਿੱਚ ਕਈ ਤਰ੍ਹਾਂ ਦੀ ਚਰਚਾਵਾਂ ਚੱਲ ਰਹੀਆਂ ਹਨ। ਜਰਮਨ ਤਾਨਾਸ਼ਾਹ ਬਰਲਿਨ ਵਿੱਚ ਸੋਵੀਅਤ ਫੌਜਾਂ ਦੁਆਰਾ ਚਾਰੇ ਪਾਸੋਂ ਘੇਰਿਆ ਗਿਆ ਸੀ। ਹਿਟਲਰ, ਜਿਸ ਨੇ ਪੂਰੀ ਦੁਨੀਆ ਵਿੱਚ ਤਬਾਹੀ ਮਚਾਈ ਸੀ, ਉਸ ਦੀ ਹਾਰ ਨਾਲ ਹੀ ਤਬਾਹ ਹੋ ਗਈ। ਦੋਸਤੋ, ਹਿਟਲਰ ਦਾ ਜਨਮ ਵੀਹ ਅਪ੍ਰੈਲ ਅਠਾਰਾਂ ਸੌ ਉਨਾਨਵੇਂ ਨੂੰ ਬੌਨ, ਆਸਟਰੀਆ ਵਿੱਚ ਹੋਇਆ ਸੀ। ਸਤਾਰਾਂ ਸਾਲ ਦੀ ਉਮਰ ਵਿੱਚ ਆਪਣੇ ਪਿਤਾ ਦੀ ਮੌਤ ਤੋਂ ਬਾਅਦ ਉਹ ਵਿਆਨਾ ਚਲਾ ਗਿਆ। ਪੈਸੇ ਦੀ ਕਮੀ ਦੇ ਕਾਰਨ ਉਸਨੇ ਪੋਸਟ ਕਾਰਡਾਂ ਤੇ ਤਸਵੀਰਾਂ ਬਣਾ ਕੇ ਪੈਸੇ ਕਮਾਉਣੇ ਸ਼ੁਰੂ ਕੀਤੇ। ਇਹ ਉਹ ਸਮਾਂ ਸੀ ਜਦੋਂ ਹਿਟਲਰ ਦੇ ਮਨ ਵਿੱਚ ਕਮਿਊਨਿਸਟਾਂ ਅਤੇ ਯਹੂਦੀਆਂ ਪ੍ਰਤੀ ਨਫ਼ਰਤ ਨੇ ਜਨਮ ਲਿਆ ਸੀ। ਪਹਿਲੇ ਵਿਸ਼ਵ ਯੁੱਧ ਤੋਂ ਬਾਅਦ ਉਸ ਨੇ ਸਮਾਜਵਾਦੀ ਜਨਰਲ ਵਰਕਰਜ਼ ਪਾਰਟੀ ਨੂੰ ਸੱਤਾ ਵਿੱਚ ਲਿਆਉਣ ਤੋਂ ਬਾਅਦ ਉੱਨੀ ਸੌ ਤੇਤੀ ਵਿੱਚ ਜਰਮਨ ਸਰਕਾਰ ਨੂੰ ਸੰਭਾਲਿਆ। ਹਿਟਲਰ ਨੇ ਖੁਦਕੁਸ਼ੀ ਤੋਂ ਕੁਝ ਘੰਟੇ ਪਹਿਲਾਂ ਹੀ ਆਪਣੀ ਪ੍ਰੇਮਿਕਾ ਈਵਾ ਬਰੌਨ ਨਾਲ ਵਿਆਹ ਕਰਵਾ ਲਿਆ ਸੀ। ਵਿਆਹ ਦੇ ਸਮੇਂ ਹਿਟਲਰ ਜ਼ਮੀਨ ਤੋਂ ਪੰਜਾਹ ਫੁੱਟ ਹੇਠਾਂ ਬਣੇ ਬੰਕਰ ਕਾਨਫਰੰਸ ਰੂਮ ਵਿੱਚ ਸੀ, ਜਿਸ ਵਿੱਚ ਉਹ ਰਹਿੰਦਾ ਸੀ। ਦੂਸਰੇ ਵਿਸ਼ਵ ਯੁੱਧ ਵਿੱਚ ਜਰਮਨੀ ਤੋਂ ਬੁਰੀ ਤਰ੍ਹਾਂ ਹਾਰਨ ਤੋਂ ਬਾਅਦ ਉਹ ਬਹੁਤ ਦੁਖੀ ਸੀ। ਇਸੇ ਕਾਰਨ ਉਹ ਡਿਪਰੈਸ਼ਨ ਵਿੱਚ ਚਲਾ ਗਿਆ। ਹਿਟਲਰ ਨੇ ਖੁਦਕੁਸ਼ੀ ਕਰਨ ਤੋਂ ਤੁਰੰਤ ਬਾਅਦ ਉਸ ਦੀ ਪਤਨੀ ਈਵਾ ਬਰੌਨ ਨੇ ਵੀ ਜ਼ਹਿਰ ਖਾ ਕੇ ਖੁਦਕੁਸ਼ੀ ਕਰ ਲਈ ਸੀ। ਦੋਸਤੋ, ਵੀਹ ਅਪ੍ਰੈਲ ਨੂੰ ਆਸਟਰੀਆ ਵਿੱਚ ਪੈਦਾ ਹੋਇਆ ਹਿਟਲਰ ਪੜ੍ਹਾਈ 'ਚ ਕਮਜ਼ੋਰ ਹੋਣ ਕਾਰਨ ਆਪਣੇ ਪਿਤਾ ਵਾਂਗ ਸਿਵਲ ਸਰਵੈਂਟ ਨਹੀਂ ਬਣਨਾ ਚਾਹੁੰਦਾ ਸੀ। ਹਿਟਲਰ ਦੀ ਮੁੱਢਲੀ ਸਿੱਖਿਆ ਲਿੰਜ ਨਾਮਕ ਸਥਾਨ ਤੇ ਹੋਈ ਸੀ। ਕਮਜ਼ੋਰ ਹੋਣ ਅਤੇ ਪੜ੍ਹਾਈ ਵਿੱਚ ਸੰਘਰਸ਼ ਕਰਨ ਦੇ ਕਾਰਨ ਉਸਨੇ ਸਕੂਲ ਛੱਡ ਦਿੱਤਾ। ਉੱਨੀ ਸੌ ਤਿੰਨ ਵਿੱਚ ਆਪਣੇ ਪਿਤਾ ਦੀ ਮੌਤ ਤੋਂ ਬਾਅਦ ਉਹ ਇੱਕ ਕਲਾਕਾਰ ਬਣਨ ਲਈ ਵਿਆਨਾ ਚਲਾ ਗਿਆ। ਤਾਂ ਹਿਟਲਰ ਆਪਣੀ ਮੌਤ ਤੋਂ ਬਹੁਤ ਡਰਦਾ ਸੀ। ਕਿਹਾ ਜਾਂਦਾ ਹੈ ਕਿ ਉਸਨੇ ਆਪਣੀ ਮੌਤ ਦੇ ਡਰ ਕਾਰਨ ਸਿੱਧਾ ਖਾਣਾ ਨਹੀਂ ਖਾਂਦਾ ਸੀ। ਪਹਿਲਾਂ ਉਹ ਆਪਣੇ ਨੌਕਰਾਂ ਨੂੰ ਖਾਣਾ ਖਾਣ ਨਹੀਂ ਦਿੰਦਾ ਸੀ। ਹਿਟਲਰ ਨੂੰ ਲੱਗਦਾ ਸੀ ਕਿ ਬਰਤਾਨੀਆ ਉਸ ਨੂੰ ਮਾਰਨਾ ਚਾਹੁੰਦਾ ਹੈ, ਜਿਸ ਕਰਕੇ ਉਹ ਹਰ ਸਮੇਂ ਚੌਕਸ ਰਹਿੰਦਾ ਸੀ। ਦੋਸਤੋ, ਉੱਨੀ ਸੌ ਤੇਤੀ ਵਿੱਚ ਹਿਟਲਰ ਜਰਮਨੀ ਵਿੱਚ ਸੱਤਾ ਵਿੱਚ ਆਇਆ, ਜਿਸ ਤੋਂ ਬਾਅਦ ਉਸਨੇ ਜਰਮਨੀ ਵਿੱਚ ਇੱਕ ਨਸਲਵਾਦੀ ਸਾਮਰਾਜ ਦੀ ਸਥਾਪਨਾ ਕੀਤੀ। ਉਹ ਯਹੂਦੀਆਂ ਨਾਲ ਬਹੁਤ ਨਫ਼ਰਤ ਕਰਦਾ ਸੀ। ਹਿਟਲਰ ਦੀ ਯਹੂਦੀਆਂ ਪ੍ਰਤੀ ਨਫ਼ਰਤ ਦਾ ਨਤੀਜਾ ਨਸਲਕੁਸ਼ੀ ਦੇ ਰੂਪ ਵਿੱਚ ਸਾਹਮਣੇ ਆਇਆ। ਹੋਲੋਕਾਸਟ ਇਤਿਹਾਸ ਦਾ ਅਜਿਹਾ ਕਤਲੇਆਮ ਸੀ ਜਿਸ ਵਿੱਚ ਛੇ ਸਾਲਾਂ ਵਿੱਚ ਲਗਭਗ ਸੱਠ ਯਹੂਦੀਆਂ ਦਾ ਕਤਲ ਕਰ ਦਿੱਤਾ ਗਿਆ ਸੀ, ਜਿਨ੍ਹਾਂ ਵਿੱਚੋਂ ਪੰਦਰਾਂ ਲੱਖ ਬੱਚੇ ਵੀ ਸ਼ਾਮਲ ਸਨ।
ਖਤਮ, bye bye, tata, good bye, ਗਿਆ।